ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਆਈਪੀਐਸ ਡੀਆਈਜੀ ਬਾਰਡਰ ਰੇਂਜ, ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਹਦਾਇਤਾਂ ਉੱਪਰ ਅੱਜ ਸਾਰੇ ਹੀ ਡਿਸਟ੍ਰਿਕਟ ਦੇ ਵਿੱਚ ਜਿਹੜਾ ਆ ਉਹ ਕਾਸੋ ਆਪਰੇਸ਼ਨ ਜਿਹੜੇ ਆ ਉਹ ਕੀਤੇ ਗਏ ਨੇ। ਜੋ ਸਾਡੀ ਸਬ ਡਿਵੀਜ਼ਨ ਰਾਜਾਸਾਂਸੀ ਦੇ ਵਿੱਚ ਜਿਹੜਾ ਚੋਗਾਵਾਂ ਕਸਬੇ ਦੇ ਵਿੱਚ ਸਾਡੇ ਵੱਲੋਂ ਜਿਹੜਾ ਵਾ ਅੱਜ ਮਹੱਲਾ ਕਪਾਹੀਆਂ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੀ ਕਿ ਸਾਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਆ ਸ਼ਿਕਾਇਤ ਮਿਲਦੀ ਸੀਗੀ, ਤੇ ਅੱਜ ਬੜੀ ਸਾਡੀ ਤਿੰਨਾਂ ਥਾਣਿਆਂ ਦੀ ਪੁਲਿਸ ਦੇ ਨਾਲ ਜਿਹੜਾ ਵਾ ਅਸੀਂ ਉੱਥੇ ਸਰਚ ਆਪਰੇਸ਼ਨ ਜਿਹੜਾ ਕੀਤਾ ਗਿਆ। ਤੇ ਜੋ ਫਿਲਹਾਲ ਜਿਹੜਾ ਵਾ ਸਾਨੂੰ ਅੱਜ ਇਸ ਸੰਬੰਧ ਦੇ ਵਿੱਚ ਕੋਈ ਰਿਕਵਰੀ ਵਗੈਰਾ ਨਹੀਂ ਹੋਈ, ਪਰ ਭਵਿੱਖ ਵਿੱਚ ਵੀ ਇਹ ਲਗਾਤਾਰ ਜਿਹੜੇ ਆ ਇਹ ਰੇਡ ਜਿਹੜਾ ਇਹ ਹੁੰਦੇ ਰਹਿਣਗੇ। ਜੋ ਅਜਿਹਾ ਕੰਮ ਕਰਨ ਵਾਲੇ ਜਿਹੜੇ ਵੀ ਅਨਸਰ ਨੇ, ਮੈਂ ਉਹਨਾਂ ਨੂੰ ਸਖਤ ਚੇਤਾਵਨੀ ਦਿੰਦਾ ਕਿ ਉਹ ਬਾਜ ਆਉਣ, ਨਹੀਂ ਤੇ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।
ਸਰ, ਅਕਸਰ ਹੀ ਚੋਗਾਵਾਂ ਜਿਹੜਾ ਵਾ ਉਹ ਵਿਵਾਦਾਂ ਦੇ ਵਿੱਚ ਰਹਿੰਦਾ ਵਾ, ਸੁਰਖੀਆਂ ਦੇ ਵਿੱਚ ਰਹਿੰਦਾ ਕਿ ਇੱਥੋਂ ਲੋਕ ਨਸ਼ਾ ਵੇਚਦੇ ਨੇ, ਇੱਥੋਂ ਆਸ-ਪਾਸ ਪਿੰਡਾਂ ਦੇ ਲੋਕ ਨਸ਼ਾ ਖੜਦੇ ਨੇ।
ਨਹੀਂ, ਹੁਣ ਤੁਹਾਨੂੰ ਜਦੋਂ ਤੋਂ ਆਪਣਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਜਿਹੜੀ ਆ ਸ਼ੁਰੂ ਹੋਈ ਆ, ਤੇ ਤੁਸੀਂ ਹੁਣ ਵੇਖਦੇ ਹੋਵੋਗੇ ਕਿ ਇਹੋ ਜਿਹੀ ਕੋਈ ਵੀ ਗੱਲ ਕਦੀ ਨੋਟਿਸ ਵਿੱਚ ਨਹੀਂ ਆਈ। ਅੱਜ ਵੀ ਕਾਸੋ ਆਪਰੇਸ਼ਨ ਜਿਹੜਾ ਵਾ ਉਹ ਕੀਤਾ ਗਿਆ, ਜਿਹਦੇ ਤਹਿਤ ਵੀ ਕੋਈ ਸਾਡੇ ਕੋਲ ਇਹੋ ਜਿਹੀ ਗੱਲ ਜਿਹੜੀ ਆ ਉਹ ਨਹੀਂ ਨੋਟਿਸ ਵਿੱਚ ਆਈ, ਕਿਉਂਕਿ ਇਹਦੇ ਵਿੱਚ ਅਸੀਂ ਜਿੰਨਾ ਜਿੰਨਾ ਬੰਦਿਆਂ ਦੀ ਸ਼ਿਕਾਇਤ ਸੀਗੀ ਉਹਨਾਂ ਤੇ ਜਿਹੜੇ ਆ ਉਹਨਾਂ ਕੋਲ ਕਮਰਸ਼ੀਅਲ ਰਿਕਵਰੀ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਆ ਜੋ ਜੇਲ੍ਹ ਵਿੱਚ ਬੈਠੇ ਹੋਏ।
ਸਰ, ਲੱਗਦਾ ਕਿ ਪਿੰਡਾਂ ਦੇ ਵਿੱਚ ਵੀ ਐਸੇ ਕਾਸੋ ਆਪਰੇਸ਼ਨ ਕਰਨ ਦੀ ਲੋੜ ਹੈ ਜਿਨ੍ਹਾਂ ਪਿੰਡਾਂ ਦੇ ਵਿੱਚ ਕਾਫੀ ਨਸ਼ਾ ਵਿਕਦਾ ਪਿਆ ਜੀ?
ਹਾਂਜੀ, ਬਿਲਕੁਲ ਅਸੀਂ ਕਰ ਰਹੇ ਹਾਂ। ਜਿੰਨਾ ਪਿੰਡਾਂ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਉਂਦੀ ਆ ਤੇ ਉਹਨਾਂ ਪਿੰਡਾਂ ਦੇ ਵਿੱਚ ਆਪਰੇਸ਼ਨ ਕਰਦੇ। ਬਾਕੀ ਸਾਡੇ ਡੇਲੀ ਬੇਸਿਸ ਦੇ ਉੱਤੇ ਲਗਾਤਾਰ ਜਿਹੜੇ ਆ ਉਹ ਸਾਡੇ ਰੇਡ ਹੋ ਰਹੇ ਆ। ਅਜਿਹਾ ਕੰਮ ਜੋ ਕਰ ਰਹੇ ਆ ਉਹਨਾਂ ਤੇ ਬਿਲਕੁਲ ਸਖਤੀ ਕੀਤੀ ਹੈ ਜੀ।